ਪਹਿਰਾ ਦਿਆਂਗੇ ਠੋਕ ਕੇ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਮੰਗਾਂ ਨੂੰ ਲੈ ਕੇ ਸਫਾਈ ਕਰਮਚਾਰੀਆਂ ਦਾ ਧ-ਰ-ਨਾ ਅਜੇ ਵੀ ਜਾਰੀ। ਮਿਊਨਿਸਪਲ ਮੁਲਾਜ਼ਮ ਐਕਸ਼ਨ ਕਮੇਟੀ ਦੇ ਸੱਦੇ ਤੇ ਨਡਾਲਾ ਦੇ ਸਫਾਈ ਕਰਮਚਾਰੀਆਂ ਵੱਲੋਂ ਸ਼ੁਰੂ ਕੀਤੀ ਗਈ ਹੜਤਾਲ ਅੱਜ ਗਿਆਰ੍ਹਵੇਂ ਦਿਨ 'ਚ ਪੁੱਜ ਗਈ ਹੈ। ਹੜਤਾਲੀ ਕਰਮਚਾਰੀਆਂ ਨੇ ਕਿਹਾ ਹੈ ਕਿ ਜਦੋਂ ਤੱਕ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਅਤੇ ਹੋਰ ਮੰਗਾਂ ਨੂੰ ਸਰਕਾਰ ਨਹੀਂ ਮੰਨਦੀ, ਸੰਘਰਸ਼ ਜਾਰੀ ਰੱਖਿਆ ਜਾਵੇਗਾ। ਉਹਨਾਂ ਵੱਲੋਂ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ। ਦੱਸਿਆ ਕਿ ਸਰਕਾਰ ਸਾਡੀਆਂ ਮੰਗਾਂ ਨੂੰ ਲੈ ਕੇ ਟਾਲਮਟੋਲ ਕਰ ਰਹੀ ਹੈ। ਉਹਨਾਂ ਨਿੱਜੀ ਕੰਪਨੀਆਂ ਨੂੰ door to door solid waste connection, water supply ਤੇ ਸੀਵਰੇਜ ਦੀ ਮੁਰੰਮਤ ਤੇ ਸਫਾਈ ਕੰਮਾਂ ਦੇ ਦਿੱਤੇ ਜਾਣ ਵਾਲੇ ਠੇਕੇ ਰੱਦ ਕਰਨ, ਠੇਕਾ ਆਧਾਰਿਤ ਮੁਲਾਜ਼ਮਾਂ ਨੂੰ ਪੱਕਾ ਕਰਨ ਅਤੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨ ਦੀ ਮੰਗ ਕੀਤੀ ਹੈ। ਇਸ ਮੌਕੇ ਗੱਲਬਾਤ ਕਰਦਿਆਂ ਸਫਾਈ ਕਰਮਚਾਰੀਆਂ ਨੇ ਆਖਿਆ ਕਿ
ਸਰ ਜੀ, ਇਹ ਕਹਿਣਾ ਚਾਹੁੰਦੇ ਦਿੱਲੀ ਨੂੰ ਪ੍ਰਾਈਵੇਟ ਕੰਪਨੀ ਇੱਥੇ ਪੰਜਾਬ 'ਚ ਲਿਆ ਰਹੇ ਨੇ। ਇਹ ਸਾਰੇ ਪੰਜਾਬ 'ਚ ਹੀ ਟੈਂਡਰ ਲੱਗੇ ਹੋਏ ਆ ਤੇ ਸਾਡੇ ਇੱਥੇ ਨਡਾਲੇ 'ਚ ਮਤਾ ਪਾ ਕੇ ਐਮਸੀਆਂ ਨੇ ਕੈਂਸਲ ਕਰਾ ਦਿੱਤਾ ਸੀ, ਲੇਕਿਨ ਉੱਪਰੋਂ ਹੀ ਫਿਰ ਸਰਕਾਰ ਵੱਲੋਂ ਟੈਂਡਰ ਲਾ ਦਿੱਤੇ ਆ। ਤੇਰਾਂ ਤਰੀਕ ਨੂੰ ਟੈਂਡਰ ਦੀ ਖੁੱਲਣ ਦੀ ਆਸ ਹੈ ਜੀ। ਓਪਨਿੰਗ ਹੈਗੀ ਚੌਦਾਂ ਤਰੀਕ ਦੀ ਜੀ, ਅਗਲੇ ਮਹੀਨੇ ਦੇ। ਇਹ ਸਾਡੇ ਕੋਲ ਉਹਨਾਂ ਦੇ ਟੈਂਡਰ ਦੇ ਮਤੇ ਆ ਜੀ, ਯੂਨੀਅਨ ਵੱਲੋਂ ਆਏ ਜੀ।
ਅਗਰ ਟੈਂਡਰ ਖੋਲ੍ਹਦੇ ਨੇ, ਕੀ ਪ੍ਰਭਾਵ ਪੈਂਦਾ ਤੁਹਾਡੇ?
ਭਾਗ ਪੈਣਾ ਸਰ, ਉਹ ਕਹਿੰਦੇ ਨੇ ਦਿੱਲੀ ਤੋਂ ਜਿਹੜੇ ਠੇਕੇਦਾਰ ਸ- ਆਪਣੇ ਹੀ ਬੰਦੇ ਕੰਮ ਤੇ ਰੱਖੇਗਾ। ਹੁਣ ਸਾਨੂੰ ਪੰਦਰਾਂ ਸਾਲ ਇੱਥੇ ਹੋ ਚੁੱਕੇ ਨੇ, ਸਾਡਾ ਕੀ ਬਣੂਗਾ ਜੀ? ਇਸ ਕਰਕੇ ਸਾਨੂੰ ਹੜਤਾਲਾਂ ਕਰਨੀਆਂ ਪੈਣੀਆਂ। ਇਹ ਸਾਡੇ ਇਕੱਲੇ ਦਾ ਨਹੀਂ ਹੈ, ਪੂਰੇ ਪੰਜਾਬ 'ਚ ਜਿੰਨੇ ਮੁਲਾਜ਼ਮ ਲੱਗੇ ਸਾਰੇ ਨਾਲ ਧੱਕਾ ਹੋ ਰਿਹਾ ਜੀ। ਇਸ ਕਰਕੇ ਸਾਨੂੰ ਇਹ ਧ-ਰ-ਨਾ ਲਾਉਣਾ ਪਿਆ ਜੀ।
ਠੀਕ ਹੈ।
ਹਾਂਜੀ, ਇੱਕ ਕੱਚੇ ਮੁਲਾਜ਼ਮ ਜਿਹੜੇ ਹੈਗੇ ਉਹਨਾਂ ਨੂੰ ਪੱਕਾ ਕੀਤਾ ਜਾਵੇ ਕੰਟਰੈਕਟ ਤੇ ਜਿਹੜੇ, ਤੇ ਨਵੀਂ ਭਰਤੀ ਜਿਹੜੀ ਕਰਨੀ ਉਹ ਪੱਕੇ ਤੌਰ ਤੇ ਕੀਤੀ ਜਾਵੇ। ਇਹ ਸਰਕਾਰ ਕੋਲ ਹੀ ਆਸ ਕਰਦੇ ਜੀ। ਹਾਂਜੀ।
ਆਪਣੇ ਦਿੱਲੀ ਨੂੰ ਟੈਂਡਰ ਲਾ ਇਹ ਦੇ ਦਿੱਤੇ ਗਏ ਜੀ, ਉਹਦੇ ਸੰਬੰਧ 'ਚ ਲ- ਲਵਾਏ ਆ ਟੈਂਡਰ ਰੱਦ ਕੀਤੇ ਜਾਣ ਤੇ ਜਿਹੜੇ ਕੱਚੇ ਮੁਲਾਜ਼ਮ ਉਹ ਪੱਕੇ ਕੀਤੇ ਜਾਣ।
ਤੇ ਕੀ ਟੈਂਡਰ ਕੀ ਹੈਗੇ ਨੇ, ਸਾਨੂੰ ਅ, ਜਰਾ ਵਿਸਤਾਰ ਚ ਦੱਸੋ।
ਅਸੀਂ ਇਸ ਟਾਈਮ ਕੰਟਰੈਕਟ ਦੇ ਆ, ਸਰਕਾਰ ਦੇ ਮੁਲਾਜ਼ਮ ਆ। ਸਾਨੂੰ ਫਿਰ ਦੁਬਾਰਾ ਇਹ ਠੇਕੇਦਾਰ ਸਿਸਟਮ 'ਚ ਦਿੱਤੇ ਜਾ ਰਹੇ ਆ।
ਕਿੰਨੇ ਦਿਨ ਹੋ ਗਏ ਤੁਹਾਨੂੰ ਧ-ਰ-ਨਾ ਲਾਏ?
ਅੱਜ ਗਿਆਰ੍ਹਵਾਂ ਦਿਨ ਸਾਨੂੰ ਇਹ ਹੋ ਗਿਆ।
ਹੂੰ। ਕੀ ਤੁਸੀਂ ਉਹ ਰਾਬਤਾ ਕੀਤਾ ਸਰਕਾਰ ਦੇ ਨਾਲ?
ਸਰਕਾਰ ਦੇ ਇਹੋ ਹੀ ਚੱਲਣ ਦਿਆ ਜੀ, ਜਦੋਂ ਤੱਕ ਮੈਸੇਜ ਆਊਗਾ ਉਦੋਂ ਇਹ ਹੜਤਾਲ ਜਾਰੀ ਰਹੂਗੀ। ਪੰਜਾਬ ਲੈਵਲ ਤੇ ਹੜਤਾਲ ਚੱਲਦੀ ਪਈ ਹੈ ਜੀ।